ਪਰ ਆਹ ਮੈਨੂੰ ਲੱਗਦਾ ਵੀ ਪੰਜਾਬ ਦਾ ਸ਼ਾਇਦ ਪਹਿਲਾ ਹੀ ਪਿੰਡ ਹੋਊਗਾ ਜਿੱਥੇ ਸਰਕਾਰੀ ਸਕੂਲ ਦੇ ਵਿੱਚ ਏਸੀ ਲੱਗੇ ਹੋਏ ਨੇ।
ਕਿਸੇ ਵੀ ਸਕੂਲ 'ਚ ਮੈਨੂੰ ਇਹੋ ਜਿਹੀਆਂ ਫੈਸਿਲਿਟੀਜ਼ ਨਜ਼ਰ ਨਹੀਂ ਆਈਆਂ ਜੋ ਇਸ ਪਿੰਡ ਘੁੰਡਰ ਦੇ ਵਿੱਚ ਪੰਚਾਇਤ ਵੱਲੋਂ ਸਪੈਸ਼ਲੀ ਏਸੀ ਲਵਾ ਕੇ ਦਿੱਤੇ ਗਏ ਆ। ਉਹਨਾਂ ਨੇ ਉਹ ਟੋਭੇ ਨੂੰ ਕਨਵਰਟ ਕੀਤਾ ਇੱਕ ਵਧੀਆ ਪਾਰਕ ਦੀ ਤਰ੍ਹਾਂ, ਤੁਸੀਂ ਦੇਖਿਆ ਹੋਣਾ ਜਾ ਕੇ। ਪੰਜਾਬ ਭਰ ਦੇ ਜਿਹੜੇ ਵੀ ਪਿੰਡ ਨੇ, ਉਹਨਾਂ ਦੇ ਸਰਪੰਚ ਜਾਂ ਜੋ ਵੀ ਮੋਹਤਬਰ ਸੱਜਣ ਨੇ, ਉਹ ਵੱਧ ਤੋਂ ਵੱਧ ਜਿਹੜਾ ਕੰਟਰੀਬਿਊਟ ਕਰਨ ਸਰਕਾਰੀ ਸਕੂਲਾਂ ਨੂੰ, ਤਾਂ ਕਿ ਉਹ ਵੀ ਜਿਹੜਾ ਹੈ ਪ੍ਰਾਈਵੇਟ ਸਕੂਲਾਂ ਦੇ ਬਰਾਬਰ ਆ ਸਕਣ।
ਬਿਲਕੁਲ ਜੀ।
ਉਹ ਸਹੂਲਤਾਂ ਪੰਚਾਇਤ ਦੇ ਸਕਦੀ ਹੈ ਸਕੂਲਾਂ ਨੂੰ, ਉਹ ਇੱਕ ਐਗਜ਼ਾਮਪਲ ਹੈ ਜਿਹੜੀ ਇਹਨਾਂ ਨੇ ਸੈੱਟ ਕੀਤੀ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਸ਼ਾਇਦ ਪੰਜਾਬ ਦਾ ਇਹ ਪਹਿਲਾ ਸਕੂਲ ਹੋਊਗਾ ਜਿੱਥੇ ਬੱਚਿਆਂ ਨੂੰ ਏਸੀ ਦੀ ਸਰਵਿਸ ਮਿਲਦੀ ਆ। ਮਤਲਬ ਜਿੰਨੇ ਵੀ ਕਲਾਸਰੂਮ ਨੇ ਉਹਨਾਂ ਦੇ ਵਿੱਚ ਏਸੀ ਲੱਗਿਆ ਹੋਇਆ। ਏਸੀ ਪੰਚਾਇਤ ਵੱਲੋਂ ਲਵਾਏ ਗਏ ਨੇ ਵੀ ਤਾਂ ਜੋ ਜਿਹੜਾ ਬੱਚੇ ਆਪਣਾ ਆਉਣ ਵਾਲੇ ਸਮੇਂ ਦਾ ਭਵਿੱਖ ਨੇ ਉਹ ਸਹੀ ਪੜ੍ਹ ਸਕਣ, ਉਹਨਾਂ ਦੇ ਪੜ੍ਹਾਈ ਦੇ ਵਿੱਚ ਕੋਈ ਰੋਕ ਨਾ ਆਵੇ ਗਰਮੀ ਨਾਲ। ਤੇ ਉਹ ਮੈਨੂੰ ਇੱਕ ਬਹੁਤ ਵਧੀਆ ਸੋਚ ਲੱਗੀ, ਕਿਉਂਕਿ ਆਪਾਂ ਸਾਰੀਆਂ ਪੰਚਾਇਤਾਂ ਜਾਂ ਆਪਣੇ ਕਲੱਬ ਕੰਮ ਆਪਾਂ ਕਰਦੇ ਹਾਂ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਪਰ ਜੋ ਆਪਣਾ ਭਵਿੱਖ ਹੈ ਆਉਣ ਵਾਲੇ ਸਮੇਂ ਦਾ ਆਪਣੇ ਪਿੰਡ ਦੇ ਨਾਂ ਚਮਕਾਉਣਾ, ਉਹਨਾਂ ਲਈ ਆਪਾਂ ਸਕੂਲਾਂ ਦੇ ਵਿੱਚ ਜੇ ਚੰਗੇ ਕੰਮ ਕਰੀਏ, ਉਹ ਇੱਕ ਬਹੁਤ ਵੱਡੀ ਗੱਲ ਆ। ਤੇ ਆਪਣੇ ਨਾਲ ਸਰਪੰਚ ਸਾਹਿਬ ਵੀ ਨੇ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ, ਸਭ ਤੋਂ ਪਹਿਲਾਂ ਤਾਂ ਆਪਣਾ ਨਾਮ ਤੇ ਪਿੰਡ ਦਾ ਨਾਮ ਦੱਸ ਦਈਏ ਜੀ ਆਪਾਂ।
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਨੇਤਰ ਸਿੰਘ, ਸਰਪੰਚ ਪਿੰਡ ਘੁੰਡਰ,
ਜੀ, ਜ਼ਿਲ੍ਹਾ ਪਟਿਆਲਾ ਜੀ।
ਜ਼ਿਲ੍ਹਾ ਪਟਿਆਲਾ ਜੀ, ਤਹਿਸੀਲ ਨਾਭਾ।
ਜੀ ਜੀ। ਸਰਪੰਚ ਸਾਹਿਬ, ਜੇ ਮੈਂ ਗੱਲ ਕਰੀਏ ਪੰਚਾਇਤਾਂ, ਕਲੱਬ ਜਾਂ ਦਾਨੀ ਵੀਰ ਕੰਮ ਸਾਰੇ ਹੀ ਕਰਾਉਂਦੇ ਰਹਿੰਦੇ ਨੇ ਕਿਤੇ ਨਾ ਕਿਤੇ, ਪਰ ਆਹ ਮੈਨੂੰ ਲੱਗਦਾ ਵੀ ਪੰਜਾਬ ਦਾ ਸ਼ਾਇਦ ਪਹਿਲਾ ਹੀ ਪਿੰਡ ਹੋਊਗਾ ਜਿੱਥੇ ਸਰਕਾਰੀ ਸਕੂਲ ਦੇ ਵਿੱਚ ਏਸੀ ਲੱਗੇ ਹੋਏ ਨੇ। ਇਹਦੀ ਸੋਚ ਕਿੱਥੋਂ ਆਈ ਤੇ ਇਹ ਸਾਰਾ ਕੰਮ ਹੈ ਜਿਹੜਾ ਪੰਚਾਇਤ ਵੱਲੋਂ ਹੀ ਕਰਵਾਇਆ ਗਿਆ?
ਇਹ ਸਾਰਾ ਕੰਮ ਆ ਜੋ ਪੰਚਾਇਤ ਵੱਲੋਂ ਕਰਾਇਆ ਗਿਆ।
ਜੀ ਜੀ
1997 ਦੇ ਵਿੱਚ ਅਸੀਂ ਇੱਥੇ ਇੱਕ ਕਲੱਬ ਬਣਾਇਆ ਸੀ।
ਜੀ। ਠੀਕ ਹੈ ਜੀ।
ਉੱਥੇ ਅਸੀਂ ਉਹ ਮੌਕੇ ਅਸੀਂ ਤਰਕਸ਼ੀਲ ਮੇਲਾ ਕਰਾਇਆ ਸੀ ਸਾਡੇ ਪਿੰਡ। ਇਹ ਜੋ ਸਕੂਲ ਦੀ ਉਹ ਆ ਸਟੇਜ ਆ, ਇਹ ਅਸੀਂ 1998 ਦੇ ਵਿੱਚ ਬਣਾਈ ਸੀ।
ਠੀਕ ਹੈ ਜੀ। ਠੀਕ ਹੈ ਜੀ।
1998 99 ਦੇ ਵਿੱਚ 3 ਸਾਲ ਅਸੀਂ ਖੇਡ ਮੇਲਾ ਸਾਡੇ ਪਿੰਡ ਕਰਾਉਂਦੇ ਰਹੇ ਹਾਂ।
ਠੀਕ ਹੈ ਜੀ।
ਉਤੋਂ ਹੀ ਇਹ ਜੋ ਥੱਲੇ ਇੱਟਾਂ ਲਾਈਆਂ ਨੇ, ਇੱਥੇ ਬਹੁਤ ਨੀਵਾਂ ਹੁੰਦਾ ਸੀ।
ਠੀਕ ਹੈ ਜੀ।
ਇਹ ਜਦ ਵੀ ਭਰਤ ਪਾ ਕੇ ਬਹੁਤ ਉੱਚਾ ਚੱਕਿਆ। ਉੱਧਰ ਅਸੀਂ ਪਿਛਲੇ ਜਦ ਹੁਣ ਅਸੀਂ ਸਰਪੰਚ ਬਣੇ ਤੇ 98 ਦੇ ਵਿੱਚ ਵੀ ਮੈਂ ਸਰਪੰਚ ਬਣਿਆ ਸੀ।
ਠੀਕ ਹੈ ਜੀ। ਠੀਕ ਹੈ ਜੀ।
ਉਸ ਮੌਕੇ ਵੀ ਅਸੀਂ ਇਹ ਸਾਰਾ ਸਕੂਲ ਦਾ ਜੋ ਸੀ ਮਿੱਟੀ ਪਾ ਕੇ ਉੱਚਾ ਕੀਤਾ ਸੀ।
ਠੀਕ ਹੈ ਜੀ।
ਹੁਣ ਜੋ ਏਸੀਆਂ ਦਾ ਕੰਮ ਕੀਤਾ, ਹੋਰ ਵੀ ਸਾਰਾ ਕੰਮ ਕੀਤਾ, ਸਾਰਾ ਇੰਟਰਲੋਕ ਇੱਟ ਲਾਈ ਵੀ ਆ ਆਲੇ ਦੁਆਲੇ ਸਕੂਲ ਦੇ ਕੰਧਾਂ ਦੀਆਂ, ਜੋ ਇਹਨੂੰ ਸਾਰੀ ਨੂੰ ਪਲਾਸਟਰ ਵਗੈਰਾ ਕਰਾ ਕੇ ਇੱਥੇ ਅਸੀਂ ਸਕੂਲ ਦੇ ਵਿੱਚ ਹੋਰ ਵੀ ਬਹੁਤ ਕੰਮ ਕਰਾਏ ਨੇ।
ਜੀ। ਠੀਕ ਹੈ ਜੀ। ਮਤਲਬ ਜੇ ਗੱਲ ਕਰੀਏ ਵੀ ਜੇ ਪ੍ਰਾਈਵੇਟ ਸਕੂਲਾਂ ਜਿਹੜੇ ਸਹੂਲਤਾਂ ਮਿਲਦੀਆਂ ਨੇ, ਉਹ ਕੋਸ਼ਿਸ਼ ਕੀਤੀ ਹੈ ਵੀ ਆਪਦੇ ਪਿੰਡ ਦੇ ਸਰਕਾਰੀ ਸਕੂਲ ਦੇ ਵਿੱਚ ਹੀ ਦਿੱਤੀਆਂ ਜਾਣ। ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ ਜੀ।
ਸਰ, ਜਿਵੇਂ ਗੱਲ ਕਰੀਏ ਮਤਲਬ ਆਪਣੇ ਪਿੰਡ ਦਾ ਜਿਹੜਾ ਸਕੂਲ ਹੈ ਸਰਕਾਰੀ ਸਕੂਲ ਨੂੰ ਮਤਲਬ ਪ੍ਰਾਈਵੇਟ ਸਕੂਲ ਵਾਲੀਆਂ ਵੀ ਸਹੂਲਤਾਂ ਮਿਲੀਆਂ ਨੇ, ਤੇ ਤੁਹਾਨੂੰ ਕਿਵੇਂ ਲੱਗਿਆ, ਕਿਉਂਕਿ ਤੁਸੀਂ ਹੋਰ ਕਿਤੇ ਵੀ ਤੁਸੀਂ ਪੜ੍ਹਾਇਆ ਹੋਣਾ ਹੋਰ ਸਕੂਲਾਂ 'ਚ?
ਸਰ, ਮੈਂ ਬਹੁਤ ਪ੍ਰਾਈਵੇਟ ਸਕੂਲਾਂ 'ਚ ਵੀ ਪੜ੍ਹਾਇਆ ਹੈ, ਉਸ ਤੋਂ ਬਾਅਦ ਸਰਕਾਰੀ ਨੌਕਰੀ 'ਚ ਵੀ ਮੈਂ ਕਈ ਸਕੂਲਾਂ 'ਚ ਪੜ੍ਹਾਇਆ ਹੈ। ਇਸ ਤੋਂ ਬਾਅਦ ਮੇਰੀ ਇੱਕ ਡਿਊਟੀ ਲੱਗੀ ਕਿ ਇੱਕ ਬਲਾਕ ਦੇ ਜਿਹੜੇ ਹੈ ਘੱਟੋ ਘੱਟ 50 ਸਕੂਲ ਜਾ ਕੇ ਚੈੱਕ ਕਰਨੇ, ਡੇਲੀ ਜਾਣਾ, ਦੋ ਸਕੂਲ ਚੈੱਕ ਕਰਨੇ।
ਜੀ। ਠੀਕ ਹੈ ਜੀ।
ਤਾਂ ਕਿਸੇ ਵੀ ਸਕੂਲ 'ਚ ਮੈਨੂੰ ਇਹੋ ਜਿਹੀਆਂ ਫੈਸਿਲਿਟੀਜ਼ ਨਜ਼ਰ ਨਹੀਂ ਆਈਆਂ ਜੋ ਇਸ ਪਿੰਡ ਘੁੰਡਰ ਦੇ ਵਿੱਚ ਪੰਚਾਇਤ ਵੱਲੋਂ ਸਪੈਸ਼ਲੀ ਏਸੀ ਲਵਾ ਕੇ ਦਿੱਤੇ ਗਏ ਆ, ਪ੍ਰਾਇਮਰੀ ਬਲਾਕ 'ਚ ਵੀ, ਸਾਡੇ ਮਿਡਲ ਦੇ ਵਿੱਚ ਵੀ।
ਠੀਕ ਹੈ ਜੀ।
ਕੋਈ ਇਸ ਮੌਸਮ ਦੇ ਵਿੱਚ ਪੜ੍ਹਨਾ ਜਿਹੜਾ ਸਭ ਤੋਂ ਔਖਾ ਲੱਗਦਾ ਬੱਚਿਆਂ ਨੂੰ।
ਠੀਕ ਹੈ ਜੀ। ਬਿਲਕੁਲ ਜੀ।
ਲਾਈਟ ਕਈ ਵਾਰੀ ਚਲੀ ਜਾਵੇ ਤਾਂ ਫਿਰ ਹੋਰ ਵੀ ਔਖਾ ਹੋ ਜਾਂਦਾ, ਪਰ ਇੱਥੇ ਵੀ ਏਸੀ ਦੇ ਨਾਲ ਕਮਰੇ ਠੰਡੇ ਹੋਏ ਰਹਿੰਦੇ ਆ, ਕੁਛ ਦੇਰ ਹੋਰ ਨਿਕਲ ਜਾਂਦਾ ਜੇ ਲਾਈਟ ਗਈ ਵੀ ਹੋਵੇ ਤਾਂ ਬੱਚਿਆਂ ਨੂੰ ਕੋਈ ਦਿੱਕਤ ਨਹੀਂ ਆਉਂਦੀ ਇੱਥੇ, ਨਾ ਕੋਈ ਗਰਮੀ ਨਾਲ ਕੋਈ ਬੱਚਾ ਬਿਮਾਰ ਹੋਵੇ।
ਠੀਕ ਹੈ ਜੀ। ਠੀਕ ਹੈ ਜੀ। ਬਿਲਕੁਲ ਜੀ, ਇਹ ਵੀ ਇੱਕ ਵੱਡੀ ਸਹੂਲਤ
ਤਾਂ ਪੰਚਾਇਤ ਵੱਲੋਂ ਪੂਰੀ ਸਪੋਰਟ, ਸਰਪੰਚ ਸਾਹਿਬ ਨੇਤਰ ਸਿੰਘ ਜੀ ਆਪਣੇ ਕੋਲ ਖੜ੍ਹੇ ਨੇ, ਤਾਂ ਇਹਨਾਂ ਵੱਲੋਂ ਇਹ ਸਾਰਾ ਉੱਦਮ ਕੀਤਾ ਗਿਆ।
ਜੀ।
ਪਹਿਲਾਂ ਦੱਸਦੇ ਆ ਵੀ ਇੱਥੇ ਜਿਹੜਾ ਟੋਭੇ ਦਾ ਪਾਣੀ ਸਕੂਲ ਦੇ ਕੋਲੋਂ ਲੰਘਦਾ ਸੀ, ਸਮੈਲ ਮਾਰਦੀ ਸੀ।
ਸਮੈਲ ਮਾਰਦੀ ਸੀ।
ਉਹਨਾਂ ਨੇ ਉਹ ਟੋਭੇ ਨੂੰ ਕਨਵਰਟ ਕੀਤਾ ਇੱਕ ਵਧੀਆ ਪਾਰਕ ਦੀ ਤਰ੍ਹਾਂ, ਤੁਸੀਂ ਦੇਖਿਆ ਹੋਣਾ ਜਾ ਕੇ। ਤੇ ਮਤਲਬ ਇਹੋ ਜਿਹੀਆਂ ਐਗਜ਼ਾਮਪਲਸ ਜਿਹੜੀਆਂ ਨੇ ਇਸ ਪਿੰਡ ਤੋਂ ਇਲਾਵਾ ਮੈਨੂੰ ਹੋਰ ਕਿਤੇ ਨਹੀਂ ਨਜ਼ਰ ਆਈਆਂ।
ਠੀਕ ਹੈ ਜੀ। ਠੀਕ ਹੈ ਸਰ।
ਆਲੇ ਦੁਆਲੇ ਦੇ ਇਲਾਕੇ 'ਚ ਮੈਂ ਬਹੁਤ ਸਕੂਲ ਘੁੰਮਿਆ, ਫਿਰ ਮੇਰੀ ਇੱਥੇ ਟਰਾਂਸਫਰ ਵੀ ਮੈਂ ਕਰਵਾ ਲਈ, ਹੁਣ ਮੈਂ ਇੱਥੇ ਹੀ ਪ੍ਰੋਪਰਲੀ ਜਿਹੜਾ ਹੈ ਫੁੱਲ ਟਾਈਮ ਵਰਕ ਕਰ ਰਿਹਾ।
ਜੀ। ਜੀ।
ਤਾਂ ਮਤਲਬ ਜੋ ਸਹੂਲਤਾਂ ਪੰਚਾਇਤ ਦੇ ਸਕਦੀ ਹੈ ਸਕੂਲਾਂ ਨੂੰ, ਉਹ ਇੱਕ ਐਗਜ਼ਾਮਪਲ ਹੈ ਜਿਹੜੀ ਇਹਨਾਂ ਨੇ ਸੈੱਟ ਕੀਤੀ ਹੈ। ਅਤੇ ਮੇਰੀ ਬੇਨਤੀ ਹੈ ਪੰਜਾਬ ਭਰ ਦੇ ਸਾਰੇ ਸਕੂਲਾਂ, ਜਿਹੜੇ ਵੀ ਪਿੰਡ ਨੇ ਉਹਨਾਂ ਦੇ ਸਰਪੰਚ ਜਾਂ ਜੋ ਵੀ ਮੋਹਤਬਰ ਸੱਜਣ ਨੇ ਜਾਂ ਜੋ ਵੀ ਕੋਈ ਸੁਸਾਇਟੀਜ਼ ਨੇ, ਉਹ ਵੱਧ ਤੋਂ ਵੱਧ ਜਿਹੜਾ ਕੰਟਰੀਬਿਊਟ ਕਰਨ ਸਰਕਾਰੀ ਸਕੂਲਾਂ ਨੂੰ, ਤਾਂ ਕਿ ਉਹ ਵੀ ਜਿਹੜਾ ਹੈ ਪ੍ਰਾਈਵੇਟ ਸਕੂਲਾਂ ਦੇ ਬਰਾਬਰ ਆ ਸਕਣ।
ਜੀ। ਬਿਲਕੁਲ ਜੀ। ਬਿਲਕੁਲ ਜੀ। ਮਤਲਬ ਬੱਚੇ ਆਉਣ ਵਾਲਾ ਸਮਾਂ ਜਿਹੜਾ ਭਵਿੱਖ ਆਪਣੇ ਇਹੀ ਬੱਚੇ ਨੇ, ਤਾਂ ਆਪਣੇ ਆਪਣੇ ਸਕੂਲਾਂ ਦੇ ਵਿੱਚ ਇਨਵੈਸਟ ਕਰੀਏ ਜਿੰਨੀਆਂ ਪੰਚਾਇਤਾਂ ਜਾਂ ਕਲੱਬ ਨੇ ਤਾਂ ਜੋ।
ਇਹੀ ਬੱਚੇ ਨੇ ਜੀ। ਬਿਲਕੁਲ ਜੀ, ਇਹਨਾਂ ਹੀ ਸਕੂਲਾਂ ਚੋਂ ਜੀ IAS ਵੀ ਬਣ ਕੇ ਨਿਕਲੇ ਨੇ, PCS ਵੀ ਬਣ ਕੇ ਨਿਕਲੇ ਨੇ ਜੀ, ਤੇ ਹੁਣ ਵੀ ਨਿਕਲ ਸਕਦੇ ਨੇ ਜੇ ਇਹਨਾਂ ਨੂੰ ਸਪੋਰਟ ਮਿਲੇ ਪੂਰੀ।
ਜੀ। ਜੀ। ਬਿਲਕੁਲ ਜੀ।
ਠੀਕ ਹੈ ਜੀ।
ਜੀ। ਠੀਕ ਆ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਇੱਕ ਬਹੁਤ ਖੁਸ਼ੀ ਹੋਈ ਕਿਉਂਕਿ ਆਪਾਂ ਕਿਸੇ ਵੀ ਪਿੰਡ ਦੇ ਵਿੱਚ, ਕਿਸੇ ਵੀ ਸ਼ਹਿਰ ਦੇ ਵਿੱਚ ਕੋਈ ਵੀ ਆਪਾਂ ਕਲੱਬ, ਸਰਪੰਚ ਜਾਂ ਸਰਕਾਰੀ ਕੰਮ ਕਰਾਉਣੇ ਆ ਤਾਂ ਉਹਦੇ ਨਾਲ ਆਪਣੇ ਜਿਹੜਾ ਐਜੂਕੇਸ਼ਨ ਸਿਸਟਮ ਆ, ਸਰਕਾਰ ਤਾਂ ਜੋ ਆਪਦੇ ਵੱਲੋਂ ਕਰਦੀ ਹੀ ਕਰਦੀ ਆ, ਟੀਚਰ ਆਪਦੇ ਵੱਲੋਂ ਕਰਦੇ ਹੀ ਕਰਦੇ ਨੇ, ਤਾਂ ਆਪਾਂ ਆਪਣੇ ਸਕੂਲਾਂ ਦੇ ਵਿੱਚ ਵੱਧ ਤੋਂ ਵੱਧ ਜਿੰਨੇ ਮੇਰੇ NRI ਵੀਰ ਨੇ ਜਾਂ ਮੇਰੇ ਪਿੰਡਾਂ ਦੇ ਕਲੱਬ ਨੇ, ਉਹ ਆਪਣੇ ਸਕੂਲਾਂ ਦੇ ਵਿੱਚ ਇਨਵੈਸਟਮੈਂਟ ਜ਼ਰੂਰ ਕਰਨ ਤਾਂ ਜੋ ਆਉਣ ਵਾਲਾ ਭਵਿੱਖ ਆਪਣਾ ਹੋਰ ਸੁਧਰ ਸਕੇ। ਧੰਨਵਾਦ ਦੋਸਤੋ।